ਤੁਸੀਂ ਦੇਖ ਰਹੇ ਹੋ ਮੂਣਕ ਦਾਣਾ ਮੰਡੀ ਦੀਆਂ ਤਸਵੀਰਾਂ, ਜੋ ਕਿ ਐਲ ਵੀ ਐਸ ਨਿਊਜ਼ ਦੇ ਰਾਹੀਂ ਲਾਈਵ। ਜਿਵੇਂ ਮੈਂ ਪਿੱਛੇ ਦਿਖਾਇਆ ਸੀ ਕਿ ਬਾਰਿਸ਼ ਦੇ ਕਰਕੇ ਝੋਨੇ ਦੀ ਜਿਹੜੀ ਫਸਲ ਹੈ, ਕੁਝ ਤਾਂ ਜਿਹੜੀ ਵੱਢੀ ਹੋਈ ਹੈ ਉਹ ਮੰਡੀਆਂ ਦੇ ਵਿੱਚ ਰੁਲੀ ਹੈ, ਜਿਹੜੀ ਵੱਢੀ ਨਹੀਂ ਉਹ ਡਿੱਗ ਕੇ ਧਰਤੀ ਦੇ ਵਿੱਚ ਹੀ ਮਤਲਬ ਕਿ ਵਿਛ ਗਈ ਹੈ। ਵਿਛੀ ਵੀ ਇਹੋ ਜਿਹੇ ਹਿਸਾਬ ਨਾਲ ਹੈ ਕਿ ਉਹ ਜੇਕਰ ਕੰਬਾਈਨ ਤੋਂ ਵਢਾਊ ਕਿਸਾਨ ਤਾਂ ਤਿੱਗਣਾ ਰੇਟ ਕੰਬਾਈਨ ਲਊਗੀ, ਜੇਕਰ ਮਜ਼ਦੂਰਾਂ ਤੋਂ ਵਢਾਊਗਾ ਤਾਂ ਵੀ ਤਿੱਗਣਾ ਰੇਟ ਉਹਦਾ ਹੋਊਗਾ, ਕਿਉਂਕਿ ਕੋਈ ਇੱਕ ਪਾਸੇ ਨਹੀਂ ਡਿੱਗੀ ਹੋਈ, ਦੋ ਥੱਬੇ ਇੱਧਰੋਂ ਵੱਢ ਲਏ, ਦੋ ਇੱਧਰੋਂ, ਜਿਹੋ ਜਿਹਾ ਤਿੰਨ ਕਿੱਲੇ ਵੱਢੇ ਇੱਕ ਕਿੱਲਾ ਵੱਢਣਗੇ ਉਹ, ਤਾਂ ਕਰਕੇ ਉਹਨਾਂ ਮਜਬੂਰੀ ਕਰਕੇ ਮਜ਼ਦੂਰ ਨੂੰ ਮਜ਼ਦੂਰੀ ਜ਼ਿਆਦਾ ਲੈਣੀ ਪੈ ਸਕਦੀ ਹੈ। ਹੁਣ ਗੱਲ ਹੈ ਦਾਣਾ ਮੰਡੀ ਦੀ। ਤੁਸੀਂ ਦੇਖ ਰਹੇ ਹੋ ਲਾਈਵ ਤਸਵੀਰਾਂ ਕਿ ਕਿਵੇਂ ਇਹ ਭਿੱਜ ਰਹੀ ਹੈ। ਕੋਈ ਤਰਪਾਲਾਂ ਦਾ ਪ੍ਰਬੰਧ ਨਹੀਂ, ਜ਼ਿਮੀਂਦਾਰ ਵੱਲੋਂ ਉਹ ਆ ਗਿਆ ਇੱਕ ਘਰੋਂ ਲਿਆ ਕੇ ਪੱਲੜ ਹੀ ਹੈ, ਬਾਕੀ ਇਹ ਵੀ ਕਿਸੇ ਨੇ ਖਾਣੀ ਹੈ। ਕਿਰਪਾ ਕਰਕੇ ਆੜ੍ਹਤੀਏ ਤੱਕ, ਪ੍ਰਸ਼ਾਸਨ ਤੱਕ ਪਹੁੰਚਾਉਣ ਦੀ ਜਿਹੜੀ ਜ਼ਿੰਮੇਵਾਰੀ ਹੈ ਉਹ ਤੁਹਾਡੀ ਹੈ। ਕਮੈਂਟ ਸ਼ੇਅਰ ਜ਼ਰੂਰ ਕਰੋ। ਜੇਕਰ ਇਹ ਵੀਡੀਓ ਤੁਸੀਂ ਪੇਜ 'ਤੇ ਦੇਖ ਰਹੇ ਹੋ ਤਾਂ ਐਲ ਵੀ ਐਸ ਨਿਊਜ਼ 'ਤੇ ਦੇਖ ਸਕਦੇ ਹੋ, ਜਾਂ ਫਿਰ SHAN PUNJAB DI ਉਹ 'ਤੇ ਵੀ ਦੇਖ ਸਕਦੇ ਹੋ, ਜਾਂ ਫਿਰ ਲਾਈਵ ਤਸਵੀਰਾਂ ਫੇਸਬੁੱਕ ਪੇਜ ਬਲਦੇਵ ਸਿੰਘ ਸਰਾਓ ਦੇ ਨਾਮ 'ਤੇ ਵੀ ਦੇਖ ਸਕਦੇ ਹੋ। ਇਸ ਦੇ ਲਈ ਇਸ ਦੇ ਨਾਲ ਹੀ ਮੈਂ ਪੱਤਰਕਾਰ ਬਲਦੇਵ ਸਿੰਘ ਸਰਾਓ, ਐਲ ਵੀ ਐਸ ਨਿਊਜ਼, ਲੋਕ ਭਲਾਈ ਦਾ ਸੁਨੇਹਾ, ਮੂਣਕ ਤੋਂ ਇੱਕ ਖਾਸ ਰਿਪੋਰਟ। ਅੱਜ ਮੈਂ ਪਹਿਲਾਂ ਬਾਈ ਨੇ ਕਿਹਾ ਸੀ ਕਿ ਘੁਟਾਲ ਤੋਂ ਬਾਈ ਜੀ ਆਏ ਨੇ ਝੋਨੇ ਦੀ ਫਸਲ ਲੈ ਕੇ। ਦੇਖੋ, ਇੱਥੇ ਆ ਕੇ ਵੀ ਝਾੜੂ ਚੱਕਣਾ ਪੈ ਗਿਆ।
वो आ देखो कितना कितना पानी लग रहा है यहाँ पे।
ਇੱਥੇ ਆ ਕੇ ਵੀ ਝਾੜੂ ਚੱਕਣਾ ਪੈ ਗਿਆ।
सारे जिम्मेदार लोग सारे मिल के चकता है लेबर।
ਕਿਸਾਨ ਦੀ ਐਡੀ ਮਾੜੀ ਕਿਸਮਤ ਜੋ ਕਿ ਲਿਖੀ ਹੈ ਪ੍ਰਮਾਤਮਾ ਨੇ। ਇਹ ਤਾਂ ਇੱਕ ਜਿਗਰਾ ਕਿਸਾਨ ਦਾ ਵੱਡਾ ਹੈ। ਜੇਕਰ ਜਿਗਰਾ ਛੋਟਾ ਦੇ ਦਿੰਦੇ ਲਾਲਿਆਂ ਵਾਲਾ, ਫਿਰ ਕਿਸਾਨ ਤੁਹਾਨੂੰ ਪਤਾ ਹੀ ਹੈ, ਅੱਗੇ ਮੈਂ ਕਹਿ ਨਹੀਂ ਸਕਦਾ ਵੀ ਕੀ ਬਣਦਾ। ਜਿਵੇਂ ਪਹਿਲਾਂ ਵੀ ਦਿਖਾਇਆ ਸੀ, ਦੇਖੋ।
ਬਹੁਤ ਬੁਰਾ ਹਾਲ ਹੈ ਜੀ।
ਆ ਦੇਖ, ਸਾਰਾ ਬੁਰਾ ਹਾਲ ਹੁੰਦਾ।
ਇਹ ਬਹੁਤ ਹੀ ਬੁਰਾ ਹਾਲ ਹੈ।
ਹੋਰ ਜੀਰੀ ਸਾਰਾ ਭਿੱਜ ਗਈ, ਗਿੱਲਾ ਵੜ ਗਈ ਸਾਰਾ ਜੀਰੀ।
ਮੇਰੇ ਮੁਤਾਬਕ ਜਿਹੜੀ ਇਹ ਤਰਪਾਲ ਦੇ ਥੱਲੇ ਪਾਈ ਹੈ, ਇਹ ਵੀ ਘਰੋਂ ਲਿਆ ਕੇ ਪਾਈ ਹੋਈ ਹੈ।
ਹਾਂਜੀ ਹਾਂ ਹਾਂਜੀ ਹਾਂਜੀ ਹਾਂਜੀ।
ਘਰੋਂ ਲਿਆ ਬਾਈ, ਇਹੀ ਗੱਲ ਹੈ ਨਾ, ਘਰੋਂ ਲਿਆ ਕੇ ਪਾਈ ਹੋਈ ਹੈ।
ਜੋ ਕੋਈ ਤਰਪਾਲ ਦਾ ਪ੍ਰਬੰਧ ਨਹੀਂ ਹੈ ਸਰਕਾਰ ਵੱਲੋਂ ਵੀ।
ਪਰ ਇੱਥੋਂ ਦੇ ਜਿਹੜੇ ਪ੍ਰਬੰਧ ਹੈ ਉਹ ਠੁੱਸ ਹੈ। ਇਹੀ ਗੱਲ ਹੈ ਨਾ।
ਹਾਂਜੀ ਹਾਂ, ਸ਼ੈੱਡ ਨੂੰ ਵੱਡਾ ਵੀ ਪਾਇਆ ਜਾਵੇ, ਕਮ ਤੋਂ ਕਮ ਸ਼ੈੱਡ ਦੇ ਹੇਠਾਂ ਤਾਂ ਬਚ ਸਕਦੀ ਹੈ ਕੁਛ ਨਾ ਕੁਛ ਖੇਤੋਂ ਆਈ।
ਤੁਸੀਂ ਦੇਖ ਰਹੇ ਹੋ L B S news Punjab, Haryana, Himachal ਦੀਆਂ ਤਸਵੀਰਾਂ, ਮੂਣਕ ਦਾਣਾ ਮੰਡੀ ਦੀਆਂ ਤਸਵੀਰਾਂ, ਜੋ ਕਿ ਇਸ ਦੇ ਨਾਲ ਹੀ ਮੈਂ ਬਲਦੇਵ ਸਿੰਘ ਸਰਾਓ, ਪੱਤਰਕਾਰ, ਮੂਣਕ ਐਂਡ ਟੋਹਾਣਾ, ਖਨੌਰੀ, ਲਹਿਰਾ। ਧੰਨਵਾਦ ਜੀ।